ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਚਾਰ ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਆਪਾਂ ਵਲੌਗ ਬਹੁਤ ਲੇਟ ਸਟਾਰਟ ਕਰਿਆ, ਬਸ ਦਿਨੇ ਕੰਮ ਹੋ ਗਿਆ ਕੰਮਾਂ ਕਾਰਾਂ ਜਿਹੇ 'ਚ, ਤੇ ਮੁੜ ਕੇ ਮੁੜ ਕੇ ਬਾਜ਼ਾਰ ਵਗ ਗਏ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ ਮਾੜਾ ਮੋਟਾ ਘਰ ਦਾ ਹੀ, ਰਾਸ਼ਨ ਪਾਣੀ ਜੇ ਲੈ ਕੇ ਆਉਣਾ ਸੀਗਾ, ਹੋਰ ਤਾਂ ਆਪਾਂ ਕੀ ਲੈ ਕੇ ਆਉਣਾ ਸੀ। ਤੇ ਫਿਰ ਅਸੀਂ ਮੈਂ ਤੇ ਮੰਮੀ ਵਗ ਗਈਆਂ, ਤੇ ਮੰਮੀ ਨੇ ਚੀਰਤੀ ਜੀ ਸਬਜ਼ੀ। ਲਓ ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਜ ਫਿਰ ਸਬਜ਼ੀ ਚੀਰ ਗਿਆ, ਆਲੂ ਮਟਰ ਬਣਾਵਾਂਗੇ ਅੱਜ।
ਹੋਰ ਅੱਜ ਆਲੂ ਮਟਰ, ਤੇ ਦੋ ਦਿਨ ਆਪਾਂ ਖਾਧਾ ਸਾਗ।
ਮੇਰੇ ਲਸਣ ਕਿੱਥੇ ਆ?
ਤੂੰ ਹੀ ਧਰਿਆ ਉਹਦੇ ਲਿਫਾਫੇ 'ਚ ਹੋਊਗਾ, ਕਾਲਾ ਜਿਹਾ ਲਿਫਾਫਾ ਕਿੱਥੇ ਆ?
ਇਹ ਤਾਂ ਗੰਢੇ ਮੈਂ ਯਾਰ।
ਉਹ ਕਾਲੇ ਲਿਫਾਫੇ 'ਚ,
ਕਿਹੜੇ ਚ?
ਉਹ 'ਚ, ਉਹ ਕੋਲੇ ਪਿਆ ਤੇਰੇ, ਉਹ 'ਚ ਆ ਲਸਣ।
ਹਾਂ, ਉਹ ਚੋ।
ਤੇ ਲਓ ਜੀ, ਆਪਾਂ ਆਪਦਾ ਕੰਮ ਨਿਮੇੜਤਾ, ਨੀਰੇ ਚਾਰੇ ਵਾਲਾ ਨਿਮੇੜਤਾ, ਤੇ ਕੱਪੜੇ ਪਏ ਆ ਹਜੇ ਤੈਅ ਲਾਉਣ ਵਾਲੇ, ਲਾ ਲਾਂਗੇ। ਚਲੋ ਮੈਂ ਸਬਜ਼ੀ ਸੁਬਜ਼ੀ ਬਣਾ ਦੂੰਗੀ, ਮੰਮੀ ਲਾ ਦੇਣਗੇ ਤੈਅ। ਤੇ ਪਸ਼ੂ ਨੀਰਾ ਚਾਰਾ ਦਿਖਾਈ ਜਾਂਦੇ ਆ ਜੀ। ਬਸ ਹੁਣ ਹਰਾ ਵੀ ਐ ਹਿਸਾਬ ਜਿਹਦਾ ਵੱਢਦੇ ਆ, ਥੋੜ੍ਹਾ ਥੋੜ੍ਹਾ ਪਾ ਦਿੰਦੇ ਆ ਤੇ ਖੁਰਲੀਆਂ ਦੇ ਬਾਹਰ ਡੋਲ ਲੈਂਦੇ ਆ, ਫਿਰ ਨੀਰਾ ਹਰਾ ਇਹ ਭਾਲਦੇ ਆ। ਤੇ ਮੈਂ ਇੱਧਰ ਧਰ ਰੱਖਿਆ ਪਾਣੀ ਗਰਮ, ਤੇ ਆਪਾਂ ਕਬੂਤਰ ਖਾਈ ਜਾਂਦੇ ਕਣਕ। ਦੇਖੋ ਜੀ ਉੱਗਰੂਗੀ ਕੀ, ਵਿੱਚ ਹੀ ਤੋਤੇ, ਵਿੱਚ ਹੀ ਵਿੱਚ ਹੀ ਘੁੱਗੀਆਂ। ਪਤਾ ਨਹੀਂ ਇੱਧਰ ਸਾਫ਼ ਆਊਗੀ ਕਿ ਨਹੀਂ ਵੀਡੀਓ, ਮੈਂ ਤੁਹਾਨੂੰ ਦੂਜੂ ਕੈਮਰਾ ਕਰਕੇ ਦਿਖਾਉਣੀ ਹੈ। ਦੇਖੋ ਤੋਤੇ, ਕਬੂਤਰ ਆ ਉਰੇ ਘੁੱਗੀ ਬੈਠੀ, ਹੱਥ ਉੱਡ ਗਏ। ਤੁਸੀਂ ਤਾਂ ਐ ਸਾਰੀ ਕਣਕ ਚੁੱਕ ਜਾਓਗੇ, ਉੱਗਰੂਗੀ ਕੀ। ਲੋ ਜੀ, ਇਹਨਾਂ ਨੇ ਤਾਂ ਦੁਬਾਰੇ ਫੇਰ ਆ ਜਾਣਾ ਗੇੜਾ ਦੇ ਕੇ, ਇਹ ਉਹ ਉੱਡੇ ਫਿਰਦੇ ਆ, ਦੁਬਾਰੇ ਫੇਰ ਆ ਜਾਣਗੇ। ਲੋ ਜੀ, ਬਸ ਹੁਣ ਆਪਣੇ ਸ਼ਾਮ ਦੇ ਕੰਮਾਂ ਕਾਰਾਂ ਦਾ ਟਾਈਮ ਹੈ, ਤੇ ਜਸ਼ਨ ਆਪਣਾ ਵਗ ਗਿਆ ਪਿੰਡ, ਤੇ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸੀਗਾ, ਤਾਂ ਕਰਕੇ ਫਿਰ ਆਪਾਂ ਕੰਮ ਕਾਰ ਕਰੀਏ ਜਿਹੜੇ ਉਹਨਾਂ ਦੀ ਕੋਈ ਵੀਡੀਓ ਨਹੀਂ ਬਣੀ ਜਿਹੜੇ ਇਦੋਂ ਪਹਿਲਾਂ ਕਰੇ ਆ। ਤੇ ਹੋਰ ਦੱਸੋ ਜੀ ਸਾਰੇ ਜਣੇ। ਭਾਈ ਹੁਣ ਤਾਂ ਇੱਕਦਮ ਠੰਡ ਹੋ ਗਈ, ਤੜਕੇ ਬਹੁਤ ਜ਼ਿਆਦਾ ਠੰਡ ਸੀ, ਧੁਰਤਰੀਆਂ ਉੱਠਣ। ਤੇ ਹੁਣ ਮੈਨੂੰ ਲੱਗਦਾ ਪੂਰੇ ਸ਼ਾਲ ਤੇ ਟੋਪੀਆਂ ਟੋਪੀਆਂ ਤੇ ਕੋਟੀਆਂ ਕੱਢਣੀਆਂ ਪੈਣਗੀਆਂ। ਬਹੁਤ ਜ਼ਿਆਦਾ ਠੰਡ ਸੀ ਤੜਕੇ ਤਾਂ, ਪੁੱਛੋ ਹੀ ਨਾ।
ਬਾਕੀ ਜੀ ਹੁਣ ਤਾਂ ਠੰਡ ਪਾਊਗਾ ਹੀ ਪਾਊਗਾ। ਮੈਂ ਭਾਈ ਆ ਚੁੰਨੀ ਤਾਂ ਉਧਰੋਂ ਜਦੋਂ ਅਸੀਂ ਆ ਗਏ ਬਾਜ਼ਾਰੋਂ ਤੈਅ ਲਾਉਣ ਲੱਗ ਗਈ। ਮੰਮੀ ਕਹਿੰਦੀ ਲਈ ਰੱਖ, ਕਹਿੰਦੀ ਫਿਰ ਸੂਟ ਪਾੜ ਜਾਂਦੇ ਆ ਦੀ, ਫਿਰ ਚੁੰਨੀਆਂ ਕਹਿੰਦੀ ਚੁੰਨੀਆਂ ਪੰਗਾ ਰਹਿੰਦੀਆਂ, ਕਹਿੰਦੀ ਕੀ ਫਾਇਦਾ ਹੁੰਦਾ, ਕਹਿੰਦੀ ਲੈ ਲਿਆ ਕਰ ਨਾਲ ਹੀ। ਤੇ ਮੈਨੂੰ ਥੋੜਾ ਜਿਹਾ ਸੂਤੀ ਚੁੰਨੀਆਂ ਦਾ ਸੁਭਾਅ ਪਿਆ ਗਾ ਮੈਥੋਂ। ਆ ਜਦੋਂ ਮੈਂ ਨੀਰਾ ਚਾਰਾ ਪਾਉਣੀ ਆ ਨਾ ਤੇ ਕਦੇ ਗੋਹਾ ਕੂੜਾ ਸਿੱਟਦੇ ਆ ਤੇ ਸਿਰ ਤੋਂ ਲੈ ਜਾਂਦੀਆਂ, ਫਿਰ ਬੱਲੀ ਜਦੋਂ ਐਂ ਲੈ ਜਾਂਦੀਆਂ ਫਿਰ ਉਹੀ ਨੀਰੇ ਚਾਰੇ ਵਾਲੇ ਹੱਥਾਂ ਜਿਹੇ ਨਾਲ ਲੈਣੀਆਂ ਪੈਂਦੀਆਂ, ਫਿਰ ਅਲਕਤ ਜਿਹੀ ਆਉਂਦੀ ਆ। ਤੇ ਊਂ ਤਾਂ ਆਹ ਤਾਂ ਜਿਹੜੀਆਂ ਮਸਲੀਨ ਦੀਆਂ ਹੁੰਦੀਆਂ ਇਹ ਤਾਂ ਕੂੜੀਆਂ ਇੰਨੀਆਂ ਨਹੀਂ ਹੁੰਦੀਆਂ, ਇਹ ਵਧੀਆ ਹੁੰਦੀਆਂ। ਤੇ ਉਹ ਮੈਨੂੰ ਸੁਭਾਅ ਜ਼ਿਆਦਾ ਸੂਤੀ ਚੁੰਨੀਆਂ ਲੈਣ ਦਾ, ਮੈਨੂੰ ਉਹ ਵਧੀਆ ਲੱਗਦੀਆਂ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਤਾਂ ਲਈਆਂ ਦਾ ਵੀ ਲਈਆਂ ਹੈ ਕਿ ਨਹੀਂ। ਚਲੋ ਜੀ ਫੇਰ ਮਿਲਦੇ ਹਾਂ ਆਪਾਂ ਤੁਹਾਨੂੰ, ਦਾਲ ਸਬਜ਼ੀ ਬਣਾ ਲਈਏ ਤੇ ਫੇਰ ਕੋਈ ਅੱਗੇ ਦੀ ਵੀਡੀਓ ਕਰਾਂਗੇ ਕੰਟੀਨਿਊ। ਲਓ ਜੀ ਆਪਾਂ ਧਰਤੀ ਸਬਜ਼ੀ ਤੇ ਬਸ ਸਬਜ਼ੀ ਬਣ ਗਈ ਪੰਜ, ਫੇਰ ਆਪਾਂ ਧਾਰਾਂ ਕੱਢ ਕੇ ਲਿਆਵਾਂਗੇ। ਪੰਜ ਵੱਜ ਗਏ, ਪੰਜ ਵਾਲੀ ਬੱਸ ਆ ਗਈ। ਤੇ ਇੱਧਰ ਮੰਮੀ ਲਾ ਰਹੇ ਆ ਕੱਪੜਿਆਂ ਦੀ ਤੈਅ, ਲਗਭਗ ਲਾਤੀ। ਕਿੰਨੇ ਲਿਫਾਫੇ ਪਏ ਆ ਗਧੌਲੀ ਤੇ, ਲਿਫਾਫੇ ਲਿਫਾਫੇ ਹੋ ਗਏ ਅੱਜ ਹਨਾ।
ਬਾਹਲੇ ਹੋਏ ਹੋਏ ਆ।
ਲਓ ਜੀ ਮੰਮੀ ਲਾ ਰਹੇ ਆ ਕੱਪੜਿਆਂ ਦੀ ਤੈਅ ਤੇ ਆਪਾਂ ਆਪਾਂ ਲਿਆਏ ਅੱਜ ਕੋਲਗੇਟ, ਖਤਮ ਹੋਇਆ ਪਿਆ ਸੀ, ਮਾੜਾ ਮੋਟਾ ਹੀ ਸੀ।
ਉਹ ਛੋਟਾ ਜਿਹਾ ਤਾਂ ਫਿਰ ਕੱਢ ਦਿਆਂਗੇ, ਚੱਲ ਸਾਲ ਸਾਲ ਟੱਪ ਤਾਂ ਜਾਊ।
ਹੂੰ ਇਹ ਲਾਇਆ ਗਾ ਸੱਤਰ ਦਾ, ਸੱਤਰ ਰੁਪਈਆਂ ਦਾ। ਇੱਕ ਆਪਾਂ ਲਿਆਂਦਾ ਜੀਰਾ, ਅੱਗੇ ਥੋੜਾ ਥੋੜਾ ਲਿਆਉਂਦੇ ਜਾਂ ਉਰੇ ਉਰੇ ਦੁਕਾਨ ਆ ਜਿਹੜੀ ਆਪਣੇ ਪਿੰਡ 'ਚ ਉੱਥੋਂ ਲਿਆਉਂਦੇ ਤੇ ਦਸ ਰੁਪਈਆਂ ਦਾ ਲਿਆਉਂਦੇ, ਬਸ ਇੰਨਾ ਕੀ ਆਉਂਦਾ ਪੁੜੀਆਂ ਜਿਹੀਆਂ 'ਚ ਥੋੜਾ ਜਿਹਾ। ਤੇ ਫਿਰ ਅੱਜ ਗਾਂਹ ਤੋਂ ਚਾਲੀ ਪੰਜਾਹ ਰੁਪਈਆਂ ਦਾ ਲਿਆਂਦਾ, ਵਧੀਆ ਵਾਹਵਾ ਦੇਤਾ। ਤੇ ਇੱਕ ਆਪਾਂ ਲੱਸੀ 'ਚ ਪਾਉਣ ਨੂੰ ਨੂਨ ਲਿਆਂਦਾ, ਨਮਕ ਕਾਲੀਆਂ ਮਿਰਚਾਂ ਵਾਲਾ। ਤੇ ਪਤਾ ਲੱਗ ਗਿਆ ਭੈਣੇ, ਹਾਰਨ ਤੇ ਹਾਰਨ ਮਾਰੀ ਜਾਨੀ ਵੀ ਪੰਜ ਵੱਜ ਗਏ। ਲਓ ਜੀ ਹੋਊਗਾ।
ਹੁਣ ਤਾਂ ਭਾਈ ਮੈਨੂੰ ਵੀ ਕੁੱਕਰ ਤੋਂ ਨਫ਼ਰਤ ਹੋ ਗਈ, ਜਿੰਨੇ ਜਿਹੜੇ ਹਿਸਾਬ ਨਾਲ ਤੁਸੀਂ ਦੱਸਦੇ ਹੋ, ਜਿੰਨੇ ਕਮੈਂਟ ਕਰਦੇ ਹੋ, ਮੈਨੂੰ ਤਾਂ ਆਪ ਨਫ਼ਰਤ ਹੋ ਗਈ ਕੰਪਿਊਟਰ ਇਹ ਤੋਂ, ਕੰਪਿਊਟਰ ਤੋਂ ਆਖੀ ਨੇ ਕੁੱਕਰ ਤੋਂ। ਤੇ ਗੱਲ ਤਾਂ ਸਹੀ ਹੈ, ਇਹਦੇ ਵਿੱਚ ਨਾ ਵੀ ਸਬਜ਼ੀ ਆਦੇ ਬਣਦੀ ਨਹੀਂ, ਗਲਦੀ ਹੈ। ਹੂੰ ਲਓ ਜੀ, ਹੁਣ ਤਾਂ ਆਪਾਂ ਉਹੀ ਲੈ ਕੇ ਆਵਾਂਗੇ, ਤਪਲਾ ਲੈ ਕੇ ਆਵਾਂਗੇ, ਤਪਲਾ ਤੇ ਜ਼ਰੂਰ ਲੈ ਕੇ ਆਵਾਂਗੇ। ਹੂੰ ਲਓ ਜੀ, ਮੈਂ ਇਹਦੀ ਸੀਟੀ ਮਰਾ ਦਾਂ ਤੇ ਮੈਨੂੰ ਲੱਗਦਾ ਨਹੀਂ ਸੀਟੀ ਮਾਰਦਾ ਨਹੀਂ, ਭਾਫਾਂ ਦੇਖੋ ਨਿਕਲੀ ਜਾਂਦੀਆਂ ਬਾਹਰ। ਲਓ ਜੀ, ਆਟਾ ਆਪਾਂ ਗੁੰਨਤਾ ਤੇ ਦੁੱਧ ਆਪਣਾ ਕੜੀ ਜਾਂਦਾ ਰੜਕਣੀ ਚ ਮੈਂ ਦਿੱਤਾ ਪਾ, ਮਾੜਾ ਜਿਹਾ ਥੋੜਾ ਜਿਹਾ ਭਾਫ ਜੀ ਨਿਕਲ ਜਾਣ ਤੋਂ ਗਰਮ ਹੈ, ਫਿਰ ਢੱਕਦੀ ਆ ਇਹਨੂੰ ਮੈਂ ਕੰਬਲ ਦੇ ਵਿੱਚ ਵਲੇਟ ਕੇ, ਫਿਰ ਉੱਤੇ ਬੋਰੀ ਦੇਣੀ ਪੈਂਦੀ ਹੈ, ਫਿਰ ਕਿਤੇ ਜਾ ਕੇ ਜੰਮਦਾ। ਤੇ ਮੰਮੀ ਪਿਆਈ ਜਾਂਦੇ ਜੀ ਪਸ਼ੂਆਂ ਨੂੰ ਪਾਣੀ। ਟਾਈਮ ਬਸ ਹੁਣ ਤਾਂ ਦਿਨ ਛਿਪਿਆ ਹੀ ਸਮਝ ਲਓ। ਲਓ ਜੀ, ਮਾਤਾ ਪਿਆਰੀ ਹੈ ਪਸ਼ੂਆਂ ਨੂੰ। ਇਸ ਵੇਲੇ ਤਾਂ ਨਹੀਂ ਮੰਮੀ ਠੰਡ ਹੁੰਦੀ ਹੈ ਨਾ,
ਤੜਕੇ ਪੈਰ ਤੇ ਹੱਥ ਪਏ ਆ,
ਅੱਜ ਤੜਕੇ ਜ਼ਿਆਦਾ ਸੀ ਠੰਡ।
ਅੱਜ ਮੈਨੂੰ ਪਤਾ ਹੀ ਨਹੀਂ ਲੱਗਦਾ।
ਹੂੰ ਲਓ ਜੀ, ਬਸ ਹੁਣ ਪੀ ਲੈਣਗੀਆਂ ਕੇਰਾਂ ਨੀਰਾ ਚਾਰਾ ਖਾ ਕੇ ਨਾ ਜਮਾਂ ਰੱਜ ਕੇ ਫੇਰ ਪੀਂਦੀਆਂ ਪਾਣੀ, ਪਹਿਲਾਂ ਪੀਂਦੀਆਂ ਨਹੀਂ।
ਹੁਣ ਤਾਂ ਤੜਕੇ ਵੀ ਨਹੀਂ ਪੀਤਾ, ਮੈਂ ਪੀਤੀਆਂ ਦੋ ਬਾਲਟ।
ਹਾਂ, ਜਦੋਂ ਨੀਰਾ ਚਾਰਾ ਖਾ ਲੈਂਦੀਆਂ ਰੱਜ ਕੇ, ਫਿਰ ਵਧੀਆ ਪੀ ਲੈਂਦੀਆਂ ਰੱਜ ਕੇ ਪਾਣੀ। ਹੁਣ ਤਾਂ ਆਪਣੀ ਇੱਥੇ ਮੱਕੀ ਦੋ ਤਿੰਨ ਦਿਨਾਂ ਦੀ ਹੈ,
ਚੱਲ ਇਹਨੇ ਦਸ ਦਿਨ ਤੂੜੀ ਪਾ ਲਾਂਗੇ।
ਹੋਰ ਇੰਨੀ ਜਮੀ ਹੋ ਜੂਗੀ ਜਿਹੜੀ ਇੱਕ ਅੱਧੀ ਵਾਰ ਉਹ ਤੇ ਹੋਰ ਪਾਣੀ ਲਾ ਕੇ ਰੇਹ ਰੂ ਪੈਗੀ ਤਾਂ ਵਧੀਆ ਵਾ। ਹੁਣ ਰੇਹ ਪਾ ਦੇ ਤਾਂ ਫਿਰ
ਰੇਤ ਪਾਤੀ ਮੈਨੂੰ ਹਾਵੇ ਗੱਟੇ।
ਪਾਤੀ।
ਹਾਂ, ਹਾਵੇ ਪਈਆਂ ਨਾ ਝੋਲ ਗਈਆਂ।
ਹਾਂ, ਪਾ ਆਇਆ ਹੋਊਗਾ।
ਇਹ ਪਾਤੀ ਤੈਨੂੰ ਅਸੀਂ ਅੱਠ ਦਾ ਦਵਾਈ ਫੇਰ ਛਿੜਕੀ।
ਹਾਂ, ਇੱਕ ਤਾਕਤ ਜੀ ਵਾਲੀ ਦਵਾਈ ਆਉਂਦੀ ਹੈ ਜੀ, ਉਹ ਛਿੜਕਦੇ ਹੁੰਦੇ ਤੇ ਵਧੀਆ ਹੋ ਜਾਂਦੀ ਉਹਦੇ ਨਾਲ ਛੇਤੀ।
ਉਹਦੇ ਨਾਲ ਛੇਤੀ ਵੱਧਦੀ।
ਲਓ ਜੀ, ਬਸ ਮੈਂ ਵੀ ਦੁੱਧ ਪੁਣਦੀ ਆ ਤੇ ਦੂਜਾ ਦਿੰਨੀ ਆ ਸਾਂਭ ਰਿੜਕਣੀ ਵਾਲਾ, ਤੇ ਬਸ ਫੇਰ ਲੱਗਦੇ ਆ ਰੋਟੀ। ਤੇ ਜਸ਼ਨ ਦੇ ਡੈਡੀ ਗਏ ਆ, ਨਾਲੇ ਤਾਂ ਜਸ਼ਨ ਨੂੰ ਲੈਣ ਗਏ ਆ ਤੇ ਨਾਲੇ ਭੈਣ ਕਾ ਅੱਜ ਰਾਸ਼ਨ ਲਿਆਂਦਾ ਸੀਗਾ, ਅਸੀਂ ਲੈ ਕੇ ਦੁਕਾਨ ਤੇ ਰੱਖਿਆ ਆਈਆਂ ਸੀਗੀਆਂ ਸਾਰਾ ਏ ਟੂ ਜ਼ੈਡ, ਤੇ ਉਹ ਗੱਟੇ 'ਚ ਪਾ ਕੇ ਸਾਰਾ ਰੱਖਿਆ ਆਈਆਂ ਸੀਗੀਆਂ। ਤੇ ਉਹ ਜਸ਼ਨ ਦੇ ਡੈਡੀ ਹੁਣ ਪਹਿਲਾਂ ਪਾਣੀ ਲਾਈ ਜਾਂਦੇ ਸੀਗੇ, ਮੋਟਰ ਛੱਡੀ ਸੀਗੀ ਜ਼ਮੀਨ ਨੂੰ ਤੇ ਸਰੋਂ ਨੂੰ, ਤੇ ਫਿਰ ਹੁਣ ਨਹਾ ਨੂਹ ਕੇ ਗਏ ਆ, ਕਹਿੰਦੇ ਚੱਲ ਨਾਲੇ ਮੈਂ ਜਸ਼ਨ ਨੂੰ ਲਿਆਉਂਗਾ ਤੇ ਨਾਲੇ ਰਾਸ਼ਨ ਚੱਕ ਲਿਆਉਂਗਾ ਉਹਨਾਂ ਦਾ ਗੱਟਾ। ਘਰ ਦਾ ਹੀ ਰਾਸ਼ਨ ਹੈ ਜੀ ਸਾਰਾ, ਚਾਹ ਗੁੜ, ਹੋਰ ਤਾਂ ਕੀ ਆ।
ਲਓ ਜੀ, ਬਸ ਮੈਂ ਵੀ ਦੁੱਧ ਦੀ ਕਰਦਾ ਪੁਣਾ ਪੁਣਾਈ ਤੇ ਫੇਰ ਆਪਾਂ ਰੋਟੀ ਲੱਗ ਜਾਂਗੇ, ਐਨੇ ਸਾਰੇ ਆ ਜਾਣਗੇ ਘਰ ਨੂੰ ਤੇ ਫਿਰ ਨਾਲ ਦੀ ਨਾਲ ਲੈਣਗੇ ਖਾ, ਕੰਮ ਨਿਬੜ ਜਾਂਦਾ ਬਸ। ਸਾਡੇ ਤਾਂ ਜੀ ਨਾਲ ਦੀ ਨਾਲ ਹੀ ਰੋਟੀ ਖਾ ਲੈਂਦੇ ਆ ਸਾਰੇ, ਨਾਲ ਦੀ ਨਾਲ ਰੋਟੀ ਖਾ ਲੈਂਦੇ। ਜਦੋਂ ਸੱਤ ਵਜੇ ਨਾਲ ਸਾਡਾ ਸਾਰਾ ਕੰਮ ਨਿਬੜ ਜਾਂਦਾ। ਸੱਤ ਤੋਂ ਦਸ ਮਿੰਟ ਪਹਿਲਾਂ, ਪੰਦਰਾਂ ਮਿੰਟ ਪਹਿਲਾਂ ਜਾਂ ਕੰਬਲਾਂ 'ਚ ਵੜ ਜਾਂਦੇ ਆ। ਬਸ ਆਈਂ ਰਹੂਗਾ ਹੁਣ, ਜਿਵੇਂ ਜਿਵੇਂ ਠੰਡ ਹੋਊਗੀ ਟਾਈਮ ਨਾਲ ਕਰਕੇ ਟਾਈਮ ਨਾਲ ਅੰਦਰ ਵੜ ਜਿਆ ਕਰਾਂਗੇ। ਤੇ ਬਸ ਆਏਂ ਸਾਡੇ ਫਿਰ ਆਏ ਆ ਨਾ ਜੀ, ਸੁਨੇਹਾ ਖਾ ਲੈਂਦੇ ਰੋਟੀ ਸਾਰੇ ਹੀ, ਤੇ ਕੋਈ ਐਂ ਜਿਹੀ ਨਹੀਂ ਕਰਦਾ ਵੀ ਹਜੇ ਨਹੀਂ ਖਾਂਦੇ, ਹਜੇ ਨਹੀਂ ਖਾਂਦੇ। ਤੇ ਲਓ ਜੀ, ਮੈਂ ਦੁੱਧ ਪਾਉਣ ਲਾ, ਫੇਰ ਮਿਲਦੇ ਆ ਆਪਾਂ ਤੁਹਾਨੂੰ।